ਮਾਣਿਆ ਜੀ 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 ਮਕਾਨ ਨੰਬਰ 145 ਹੁੰਦੀ ਚਲੀ 48 ਆ ਕਿ ਤਿੰਨ ਦੇ ਅਗਲੇ ਬੰਦੇ ਨੇ ਇੱਥੇ ਕੋਈ ਪਿੱਛੋਂ ਕਿਰੇ ਬੰਦਾ ਕੋ ਡੱਬਿਆ ਹੋਇਆਗਾ ਪਹਿਲਾਂ ਉਹਦੇ ਚੱਕਰ ਜਿਹੇ ਰਹਿੰਦੇ ਨੇ ਮਕਾਨ ਲਾਗੇ ਕਰਕੇ ਵੇਖਣ ਕੇ ਆ ਗਿਆ ਨਾ ਮਗਰ ਪਤਾ ਨਹੀਂ ਹਾਂਜੀ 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 ਵੇਖ ਕੇ ਜੀ ਪਾਣਾ ਕੋ ਨੂੰ ਬਚਾਉਣਾ ਉਹ ਆਪਣੀ ਜਾਨ ਨੂੰ ਆ ਬਿਠਾਉਣੀ ਉਹ ਤੇ ਆਪਣਾ ਬਚਾਉਂਦਾ ਹੀ ਲੱਗਦਾ ਮੇਰਾ ਨਾਮ ਅਜੀਤ ਸਿੰਘ ਸਰਪੰਚ ਜਗੂਵਾਲ ਇੱਕ ਪਹਿਲਾਂ ਆਪਣੀ ਪੈੜੀ ਵਾਲਾ ਆਇਆ ਸੀਗਾ ਤੇ ਉਹ ਲਗਾ ਉਹ ਬੜੇ ਤੰਦੀ ਨੰਗਲ ਤੇ ਉਹਦਾ ਪੈਰ ਫੇਰ ਗਿਆ ਤੇ ਉਹ ਡਿੱਗ ਪਿਆ ਪਪੂ ਮਸੀਹਸ ਨਾਲ ਬਾਪੂਸੀ ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ ਉਹ ਵੀ ਮਤਲਬ ਉਦੀਪ ਸਿੰਘ ਸਨਾਉ ਕੁਲਜਾਰ ਸਿੰਘ ਪਿੰਡ ਮੁਕੰਦ ਇੱਕ ਤਕਰੀਬਨ 2 ਘੰਟੇ ਹੋ ਗਏ 2 ਘੰਟੇ ਕੋਈ ਗੋਤਾ ਘੋਰ ਜਾਂ ਕੋਈ 50 ਸਨ ਵੱਲੋਂ ਆਇਆ ਕੋਈ ਨਹੀਂ ਆ ਸਨਾਉ ਤੇ ਜਿਹੜਾ ਰਿਮ ਮੋਬਾਈਲ ਕੀਤੇ ਆ 19 ਵਜੇ ਬਾਬਨਾ ਹੈ ਫੋਨ ਕਰਨ ਲੱਗੇ ਪਪਾ ਟਾਣਾ ਹਾਜ਼ਰੀ ਹੈ ਐਸੇ ਬਲੁੰਦਰ ਸਿੰਘ ਟਾਣਾ ਸਦਰ ਚ ਉੱਥੇ 112 ਤੇ ਫੋਨ ਆਇਆ ਵੀ ਇੱਥੇ ਕੋਈ ਅੜੀ ਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਹੈ ਆਪੀ ਪੜੀ ਆ ਉਹਨੇ ਅਗਲੇ ਬਨੇ ਜਾ ਰਿਹਾ ਸੀਗਾ ਬਲਾ ਰੱਖਿਆ ਸੀਗਾ ਤੇ ਪਾਣੀ ਡੂੰਗਾ ਸੀ ਪੈਰ ਤਰਫ ਕੋਈ ਗਾ ਤੇ ਸਾਡੇ ਡੈਕ ਤੇ ਵੀ ਹੋਰੀ ਜਰੀ ਅਜੇ ਤੱਕ ਡੈਡ ਬਾਡੀ ਨਹੀਂ ਲੱਭ ਰਹੀ ਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ ਹੋਰ ਆ ਥੋੜਾ ਬਹੁਤਾ ਪਿੰਡ ਦੇ ਲੋਕ ਕਹਿੰਦੇ ਆ ਕਿ ਪੈਕਸਾ ਕੀ ਲੱਗਾ ਸੀ ਉਹ ਆਂਦਾ ਮੈਂ ਲੱਭਦਾ ਵਾਂ ਉਹ ਲੱਗਾ ਲੱਪਣ ਉਹ ਵੀ ਵਿੱਚ ਥੋੜੀ ਵੀ ਚਲੀ ਜਾ ਉਹ ਵੀ ਵਿੱਚ ਡਿੱਗ ਪਿਆ ਵਾ ਪਹਿਲਾਂ ਡਿੱਗਾ ਉਹ ਨਾ ਹੈ ਗੁਰਦੀਪ ਸਿੰਘ ਪੁੱਤਰ ਗਲਜਾਰ ਸਿੰਘ ਪੁੰਬਰ ਕੀ ਹੈਗੀ ਆ ਕੋਈ 45 40 ਸਾਲ ਜੀ ਪਿੰਡ ਵਾਸੀ ਹੈਗਾ ਮਕੰਦਪੁਰ ਦਾ ਦੂਜਾ ਜਰਾਂ ਨੂੰ ਲੱਪਣ ਲੱਗਾ ਸੀ ਉਹ ਰਾਂ ਨਾ ਵੀਰੂ ਮਸੀਹ ਆ ਪੁੱਤਰ ਬਾਉ ਮਸੀਹ ਉਹਦੀ ਉਮਰ ਇੰਨੀ ਕੀ ਆ ਇਹ ਪਿੰਡ ਹੈਗਾ ਵਾ ਆਪਣੇ ਚੱਗੂ ਚੱਗੂ ਵਾਲ ਦਾ ਜੀ ਚਾਹੋ ਸਾਨੂੰ ਕਲੀਅਰ ਨਹੀਂ ਹੋਣ ਰਿਹਾ ਵੀ ਇਹ ਕੋਈ ਕਹਿੰਦਾ ਤਰੰਗੜੇ ਚ ਪੈਂਦਾ ਕੋਈ ਕਹਿੰਦਾ ਸਦਰ ਚ ਜਿਹੜਾ ਵੀ ਹੋਏ ਕੋਈ ਕਹਿੰਨੇ ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ ਨਹੀਂ ਬਾਰੇ ਕੋਈ ਟ੍ਰੇਨ ਹੀ ਜਾ ਰਹੀ ਹੈ ਨਹੀਂ ਪਰ ਕਲਾਨੌਰ ਸੈਨੋਂ ਨਿਕਲ ਜਾਂਦੀ ਹੈ ਕਰਤਾਰਪੁਰੋਂ ਲਾਈਟ ਤੋਂ ਹੁੰਦੀ ਹੈ ਇਧਰੋਂ ਬਾਡਰ ਵੱਲੋਂ ਠੀਕ ਹੈ ਜੀ ਤੇ ਗਾਂ ਕਲਾਨੌਰੋਂ ਨਿਕਲ ਜਾਂਦੀ ਹੈ ਹਮ ਟੇਮ ਤਾਂ ਵੀ ਡੇ ਆ ਪੀ ਕੋਤਾਖਾ ਲੱਭਣ ਡੇ ਆ ਕੋਈ ਤੇ ਅੱਲਾਹ ਲੈ ਤੱਕ ਤੇ ਕੋਈ ਕੋਤਾਖਾ ਦਾ ਕੋਈ ਕਬੰਦ ਨਹੀਂ ਹੋਇਆ ਪਿੰਡ ਵਾਸੀਆਂ ਨੂੰ ਕਹਿਣ ਰਿਹਾ ਕਿ ਕੋਈ ਲਿਆਓ ਕੋਈ ਜਰਾ ਕਰਾਇ ਹੁੰਦਾ ਓਰੇ ਵਿੱਚ ਬਹਿ ਕੇ ਵੀ ਡੈਡ ਬਾਡੀ ਜਾਂ ਫਿਰ ਗਾਵਨਾ ਨਿਕਲ ਜਾਈ ਤੇ ਮੌਕੇ ਤੇ ਲੁੱਪੀ ਜਾਏ ਜੀ ਗੁਰਮਕ ਸਿੰਘ ਇਹ ਪਿੰਡ ਦਾ ਨਰਨਿਕਾ ਚੌੜਾ ਇਹ ਮਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ ਉਹਨੇ ਇੱਕ ਬੰਦਾ ਕਹਿੰਦੇ ਪਹਿਲਾਂ ਕਿਤੇ ਬਚਾਉਣ ਗਿਆ ਨੂੰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਗਏ ਨੇ ਵੀ ਨਾਜਨਗਰ ਗਿਆ ਤੇ ਮਗਰੋਂ ਰੱਸੀ ਹੱਤ ਚ ਫੜੀਏ ਬਾਈ ਜੀ ਨਾਮ ਸੀ ਤੁਹਾਡੇ ਮਾਮਾ ਜੀ ਦਾ ਕੀ ਨਾਮ ਹੈ ਅੰਗਰਦੀਪ ਸਿੰਘ ਇਹ ਪਿੰਡ ਮਕਾਨ ਪਰ ਉਮਰ ਲਾਲੋ ਚ 45 ਰਹੀ ਹੁਣੀ ਚੜੀ ਰਹੀ ਹਸਤਾਲਿਕ ਦੇ ਜੀ ਆਹ ਕਿ ਇਹਦੇ ਅਗਲੇ ਬੰਦੇ ਨੇ ਇੱਥੇ ਕੋਈ ਲਾਓ ਪਿੱਛੋਂ ਗਰੇ ਬੰਦਾ ਕੋ ਡੱਬਿਆ ਹੋਏਗਾ ਪਹਿਲਾਂ ਉਹਦੇ ਚੱਕਰ ਜੇ ਵਿੰਦੇ ਨੇ ਬਚਾਉਣ ਲਾਗੇ ਕਰਕੇ ਵੇਖਣ ਕੇ ਆ ਗਿਆ ਨਾ ਮਗਰ ਪਤਾ ਨਹੀਂ ਹਾਂਜੀ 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 ਵੇਖੋ ਜੀ ਪਾਣਾ ਕੋ ਨੂੰ ਬਚਾਉਣਾ ਉਹ ਆਪਣੀ ਜਾਨ ਨੂੰ ਆ ਬਿਠਾ ਜਾਨ ਨੂੰ ਬਾਗਦੇ ਉਹ ਤੇ ਆਪਣਾ ਬਚਾਉਂਦਾ ਹੀ ਲੱਗਦਾ ਮੇਰਾ ਨਾਮ ਅਜੀਤ ਸਿੰਘ ਸਰਪੰਚ ਜਗੂਵਾਲ ਇੱਕ ਪਹਿਲਾਂ ਆਪਣੀ ਪੈੜੀ ਵਾਲਾ ਆਇਆ ਸੀਗਾ ਤੇ ਉਹ ਲਗਾ ਉਹ ਬੜੇ ਦੁੱਤ ਦੀ ਨੰਗਲ ਤੇ ਉਹਦਾ ਪੈਰ ਫਸ ਗਿਆ ਜੀ ਉਹ ਡਿੱਗ ਪਿਆ ਪਪੂ ਮਸੀਹ ਨਾਲ ਬਾਉ ਮਸੀਹ ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ ਉਹ ਵੀ ਮਤਲਬ ਡੁੱਬ ਗਿਆ ਗੁਰਦੀਪ ਸਿੰਘ ਸਨਾਉ ਕੁਲਜਾ ਸਿੰਘ ਪਿੰਡ ਮੁਕੰਦ ਇੱਕ ਤਕਰੀਬਨ 2 ਘੰਟੇ ਹੋ ਗਏ 2 ਘੰਟੇ ਕੋਈ ਗੋਤਾਖੋਰ ਜਾਂ ਕੋਈ 50 ਸਨ ਵੱਲੋਂ ਆਇਆ ਸਨਾਉ ਤੇ ਸਾਰੇ ਉਹਨੂੰ ਮੋਬਾਈਲ ਕੀਤੇ ਆ اون ਦੀ ਸੁਭਾਵਨਾ ਹੈ ਕਿ ਖੋਕੜਪਨ ਲੱਗੇ ਪੱਖਾ ਖਾਣਾ ਹਾਜ਼ਰ ਹੈ ਐਸੇ ਬਲੁੰਦਰ ਸਿੰਘ 18 ਸਦਰ ਚ ਉੱਥੇ 112 ਤੇ ਫੋਨ ਆਇਆ ਵੀ ਇੱਥੇ ਕੋਈ ਅਰੀਵਾਲ ਨਹਿਰ ਦੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਹੈ ਪਈ ਪੈੜੀ ਹੈ ਉਹਨੇ ਅਗਲੇ ਪਨੇ ਜਾ ਰਿਹਾ ਸੀਗਾ ਬਲਾ ਰੱਖਿਆ ਸੀਗਾ ਤੇ ਪਾਣੀ ਡੂੰਗਾ ਸੀ ਪੈਰ ਤਰਫ ਗਿਆ ਤੇ ਸੜ ਡੇਗ ਪਿਆ ਪਿਉਰੀ ਜਰੀਏ ਤੱਕ ਡੈਡ ਬਾਡੀ ਨਹੀਂ ਲੱਭ ਰਹੀ ਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ ਹੋਰ ਆ ਥੋੜਾ ਬਹੁਤ ਆ ਪਿੰਡ ਦੇ ਲੋਕ ਕਹਿੰਦੇ ਆ ਕਿ ਪੈਕਸਾ ਕੀ ਲੱਗਾ ਸੀ ਉਹ ਆਂਦਾ ਮੈਂ ਲੱਭਦਾ ਵਾਂ ਉਹ ਲੱਗਾ ਲੱਪਣ ਉਹ ਵੀ ਵਿੱਚ ਥੋੜੀ ਵੀ ਜਰੀ ਆ ਉਹ ਵੀ ਵਿੱਚ ਟਿਕ ਪਿਆ ਵਾ ਪਹਿਲਾਂ ਟਿਕਾ ਹੋਣਾ ਹੈ ਗੁਰਦੀਪ ਸਿੰਘ ਪੁੱਤਰ ਗਲਜਾਰ ਸਿੰਘ ਉਮਰ ਕੀ ਹੈਗੀ ਆ ਕੋਈ 45 40 ਸਾਲ ਜੀ ਪਿੰਡ ਵਾਸੀ ਹੈਗਾ ਮਕੰਦਪੁਰ ਦਾ ਦੂਜਾ ਜਰਾਂ ਨੂੰ ਲੱਪਣ ਲੱਗਾ ਸੀ ਉਹ ਰਾਂ ਨਾ ਵੀਰੂ ਮਸੀਹ ਆ ਪੁੱਤਰ ਬਾਉ ਮਸੀਹ ਉਹਦੀ ਉਮਰ ਇੰਨੀ ਕੀ ਆ ਇਹ ਪਿੰਡ ਹੈਗਾ ਵਾ ਆਪਣੇ ਚੱਗੂ ਚੱਗੂ ਵਾਲ ਦਾ ਜੀ ਤੇ ਤੁਹਾਨੂੰ ਕਲੀਅਰ ਨਹੀਂ ਹੋਣ ਰਿਹਾ ਵੀ ਇਹ ਕੋਈ ਕਹਿੰਦਾ ਤਰਾਂੜੇ ਚ ਪੈਂਦਾ ਕੋਈ ਕਹਿੰਦਾ ਸਦਰ ਚ ਜਰਾ ਵੀ ਹੋਏ ਕੋਈ ਕਹਿੰਨੇ ਆਪਰੇਸ਼ਨ ਤੇ ਸਾਂਝਾ ਜਾਂ ਪੁਲਿਸ ਦਾ ਨਹੀਂ ਕੋਈ ਟ੍ਰੇਨ ਹੀ ਜਾ ਰਹੀ ਹੈ ਜਿਹੜੀ ਪਰਾ ਕਲਨੌਰ ਸੈਨੋਂ ਨਿਕਲ ਜਾਂਦੀ ਹੈ ਗਰਦਾਸਪੁਰੋਂ ਸੈਟ ਤੋਂ ਹੁੰਦੀ ਹੈ ਇਧਰੋਂ ਬਾਰਡਰੋਂ ਠੀਕ ਹੈ ਜੀ ਤੇ ਗਾਂ ਕਲਨੌਰੋਂ ਨਿਕਲ ਜਾਂਦੀ ਹੈ ਵਿੱਚ ਹੂੰ ਟਾਈਮ ਤਾਂ ਵੀ ਡਏ ਆਂ ਪੀ ਗੋਤਾਖਾ ਲੱਭਣ ਡੇ ਆਂ ਕੋਈ ਪਹਿਲਾਂ ਲਈ ਤਾਂ ਕਿਤੇ ਕੋਈ ਗੋਤਾਖਾ ਦਾ ਕੋਈ ਪ੍ਰਬੰਧ ਨਹੀਂ ਹੋਇਆ ਪਿੰਡੋਂ ਅਸੀਂ ਨੂੰ ਕਹਿਣ ਰਿਹਾ ਕਿ ਕੋ ਲੈ ਆਓ ਕੋਈ ਜਰਾ ਕਰਾ ਹੁੰਦਾ ਉਹਦੇ ਵਿੱਚ ਬੈਠ ਕੇ ਵੀ ਡੈਡ ਡੈਡ ਬਾਡੀ ਜਾਂ ਗਾਰਗਾ ਨਿਕਲ ਜਾਈ ਤੇ ਮੌਕੇ ਤੇ ਲੁੱਪੀ ਜਾ